ਬਹੁਤ ਫਿਲਮਾਂ ਸੀਗੀਆਂ ਜਿਹੜੀਆਂ ਉਹਨਾਂ ਨੇ ਆਪਣੀ ਸਿਹਤ ਕਰਕੇ ਛੱਡੀਆਂ ਜਾਂ ਅੱਗੇ ਪਾਈਆਂ। ਇੱਕ ਤਾਂ ਉਹ ਆਪ ਲਿਖਦੇ ਹੁੰਦੇ ਸੀਗੇ, ਹੈ ਨਾ, ਤਾਂ ਉਹ ਮੈਨੂੰ ਲੱਗਦਾ ਉਹ ਗੁਣ ਸ਼ਾਇਦ ਕਿਤੇ ਨਾ ਕਿਤੇ ਮੇਰੇ 'ਚ ਵੀ ਹੈ। ਬਹੁਤ ਜਲਦੀ ਮੈਂ ਮਤਲਬ ਕੁਛ ਨਾ ਕੁਛ ਤਾਂ ਪਲਾਨ ਕਰਾਂਗੇ, ਕਿਉਂਕਿ ਤਾਂ ਉਮਰ ਜਿਉਂਦਾ ਉਹਨਾਂ ਨੂੰ ਮੈਂ ਰੱਖਣਾ, ਉਹ ਵੈਸੇ ਵੀ ਰਹਿਣਾ ਹੀ ਆ ਉਹਨਾਂ ਨੇ। ਜਿੱਦਾਂ ਦੇ ਉਹ ਇਨਸਾਨ ਸੀ, ਉਹ ਉੱਦਾਂ ਬਣਨਾ ਨਾ, ਉਹ ਉੱਦਾਂ ਚੀਜ਼ਾਂ ਨੂੰ ਬੈਲੈਂਸ ਰੱਖਣਾ, ਉਹ ਮੈਨੂੰ ਲੱਗਦਾ ਬਹੁਤ ਜ਼ਿਆਦਾ ਟਫ ਆ ਅਤੇ ਮੈਨੂੰ ਨਹੀਂ ਪਤਾ ਉਹ ਕਿਵੇਂ ਕਰਕੇ ਗਏ ਨੇ।
ਮਤਲਬ ਜਦੋਂ ਫਿਲਮ ਰਿਲੀਜ਼ ਹੋਏਗੀ ਪ੍ਰੀਮੀਅਰ ਤੇ ਉਹਨਾਂ ਦੀ ਵੀ ਇੱਛਾ ਹੋਊਗੀ ਕਿ ਮੈਂ ਵੀ ਆਵਾਂ, ਤੇ ਕਿਤੇ ਨਾ ਕਿਤੇ ਨਾਲ ਦੀ ਸੀਟ ਤੇ ਤੁਸੀਂ ਮਿਸ ਕਰੋਗੇ ਉਹਨਾਂ ਨੂੰ ਜ਼ਰੂਰ।
ਜੀ। ਡੈਫੀਨੇਟਲੀ ਜੀ, ਉਹ ਤਾਂ ਮੇਰੇ ਨਾਲ ਹੀ ਨੇ ਜੀ, ਅੱਜ ਵੀ ਉਹ ਨਾਲ ਹੀ ਆਏ ਨੇ ਮੇਰੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Daily Post Punjab Haryana Himachal. ਸੋ ਸਾਡੇ ਨਾਲ ਨੇ PUKHRAJ BHALLA, ਜਿਨ੍ਹਾਂ ਦੀ ਫਿਲਮ ਆ ਰਹੀ ਹੈ CHALO BULAAVA AAYA HAI। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ?
ਸਤਿ ਸ਼੍ਰੀ ਅਕਾਲ ਬਾਈ ਜੀ।
ਸੋ ਭਾਜੀ, CHALO BULAAVA AAYA HAI ਤੇ ਤੁਸੀਂ ਵੀ ਕਹਿ ਰਹੇ ਸੀਗੇ ਕਿ ਘਰੇ ਦਾਦੀ ਮੰਮਾ ਜਾਂ ਮੰਮਾ ਧਾਰਮਿਕ ਮਾਹੌਲ ਉਹ ਨਾ ਕਿ ਜਵਾਨੀ ਪਹਿਰ ਦੇ ਵਿੱਚ ਤੁਸੀਂ ਕਿਹਾ ਸੀਗਾ ਕਿ ਆਪਾਂ ਪੜ੍ਹਨੇ ਹੁੰਦੇ ਆ ਜਾਂ ਉਸ ਪਾਸੇ ਇੰਨਾ ਧਿਆਨ ਨਹੀਂ ਹੁੰਦਾ, ਪਰ ਜਿਵੇਂ ਤੁਸੀਂ ਕਿਹਾ ਕਿ ਹੌਲੀ ਹੌਲੀ ਇੱਧਰ ਧਿਆਨ ਗਿਆ, ਜਿਵੇਂ ਘਰੇ ਉਹੋ ਜਿਹਾ ਮਾਹੌਲ ਸੀਗਾ, ਪਰ ਪਹਿਲਾਂ ਤੇ ਹੁਣ ਤੁਹਾਡੇ 'ਚ ਕਿੰਨਾ ਕੁ ਅੰਤਰ ਆਇਆ ਤੁਸੀਂ ਰਿਲੀਜਨ ਵਾਈਜ਼?
ਦੇਖੋ, ਰਿਲੀਜੀਅਸ ਸੈਂਟੀਮੈਂਟਸ ਦੀ ਜੇ ਆਪਾਂ ਗੱਲ ਕਰੀਏ ਭਾਜੀ, ਉਹ ਮੈਨੂੰ ਲੱਗਦਾ ਨੋ ਡਾਊਟ ਅੰਦਰ ਤਾਂ ਤੁਹਾਡੇ, ਜੇ ਤੁਹਾਡਾ ਪਰਿਵਾਰ ਦੇ ਵਿੱਚ ਉਹ ਮਾਹੌਲ ਹੈ ਤਾਂ ਮੈਨੂੰ ਲੱਗਦਾ ਉਹ ਨੈਚੁਰਲੀ ਤੁਹਾਡੇ ਅੰਦਰ ਛੋਟੇ ਹੁੰਦੇ ਤੋਂ ਹੀ ਹੁੰਦਾ। ਬਟ ਉਹ ਮੇਰੇ ਕਹਿਣ ਦਾ ਪੁਆਇੰਟ ਇੱਦਾਂ ਆ ਵੀ ਜਿਵੇਂ ਜਦੋਂ 21, 22, 23, 24 ਸਾਲਾਂ ਦਾ ਬੰਦਾ ਹੁੰਦਾ ਹੈ ਨਾ, ਹਜੇ ਹੋਰ ਬਹੁਤ ਚੀਜ਼ਾਂ ਵੱਲ ਧਿਆਨ ਹੁੰਦਾ ਉਦੋਂ। ਸੋ ਉਦੋਂ ਇਹ ਚੀਜ਼ਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਜਵਾਨੀ ਦੇ ਵਿੱਚ ਇਹ ਚੀਜ਼ਾਂ ਓਵਰਪਾਵਰ ਕਰ ਜਾਂਦੀਆਂ ਨੇ। ਬਟ ਜਦੋਂ ਜਦੋਂ ਰਿਸਪੋਂਸੀਬਿਲਟੀਜ਼ ਤੁਹਾਡੇ ਮੋਢਿਆਂ 'ਤੇ ਪੈਣੀਆਂ ਸ਼ੁਰੂ ਹੁੰਦੀਆਂ ਨੇ, ਜਾਂ ਕੋਈ ਪੀੜ ਜਦੋਂ ਤੁਹਾਡੇ ਸਪੈਸ਼ਲੀ ਕੋਈ ਵੀ ਔਕੜ ਜਦੋਂ ਤੁਹਾਡੇ ਸਾਹਮਣੇ ਆ ਕੇ ਖੜ੍ਹ ਜਾਂਦੀ ਹੈ, ਉਦੋਂ ਮੈਨੂੰ ਲੱਗਦਾ ਬੰਦਾ ਪੱਕਾ ਹੋਣਾ ਸ਼ੁਰੂ ਹੁੰਦਾ ਹੈ ਨਾ। ਸੋ ਪਰਮਾਤਮਾ ਦੇ ਨਾਲ ਜੁੜਿਆ ਤਾਂ ਮੈਂ ਪਹਿਲਾਂ ਵੀ ਹੋਇਆ ਸੀਗਾ ਜੀ, ਬਟ ਮੈਨੂੰ ਲੱਗਦਾ ਹੁਣ ਹੋਰ ਪੱਕੇ ਹੋ ਗਏ।
ਸੋ ਸਤਿੰਦਰ ਦੇਵ ਭਾਜੀ ਡਾਇਰੈਕਟਰ ਨੇ ਫਿਲਮ ਦੇ, ਪਹਿਲਾਂ ਉਹਨਾਂ ਦੀ ਫਿਲਮ ਆਈ ਸੀ ਮਾਹੀ ਮੇਰਾ ਨਿੱਕਾ ਜਿਹਾ, ਜਿਸ 'ਤੇ jaswinder bhalla ਸਰ ਵੀ ਸੀਗੇ, ਤੁਸੀਂ ਵੀ ਸੀਗੇ। ਸੋ ਕਿਤੇ ਨਾ ਕਿਤੇ jaswinder bhalla ਸਰ ਦੀ ਪਹਿਲਾਂ ਸੀਗੀ ਇਸ ਦੇ ਵਿੱਚ ਕਿ ਜੇ ਤਬੀਅਤ ਠੀਕ ਹੁੰਦੀ ਤਾਂ ਇਸ ਫਿਲਮ ਦੇ ਵਿੱਚ ਵੀ ਉਹ ਦੇਖਣ ਨੂੰ ਮਿਲਦੇ ਆ, ਉਹਨਾਂ ਦੀ ਗੱਲ ਚੱਲ ਰਹੀ ਸੀ ਕਿ ਮੈਂ ਵੀ ਕੰਮ ਕਰਾਂ।
ਨਹੀਂ, ਇਸ ਫਿਲਮ ਦੇ ਵਿੱਚ ਮੈਨੂੰ, ਇਸ ਫਿਲਮ ਦੇ ਵਿੱਚ ਨਹੀਂ ਸੀਗਾ ਜੀ, ਬਟ ਹੋਰ ਬਹੁਤ ਫਿਲਮਾਂ ਸੀਗੀਆਂ ਜਿਹੜੀਆਂ ਉਹਨਾਂ ਨੇ ਆਪਣੀ ਸਿਹਤ ਕਰਕੇ ਛੱਡੀਆਂ ਜਾਂ ਅੱਗੇ ਪਾਈਆਂ। ਬਟ ਉਹ ਤਾਂ ਜੋ ਪਰਮਾਤਮਾ ਨੂੰ ਮਨਜ਼ੂਰ ਹੈ ਜੀ, ਉਹਦੇ ਹੁਕਮ ਅੱਗੇ ਅਸੀਂ ਕੁਛ ਕਰ ਨਹੀਂ ਸਕਦੇ। ਸੋ ਉਹਦੇ ਹੁਕਮ 'ਚ ਹੀ ਰਹਿ ਕੇ ਭਾਣਾ ਮੰਨ ਰਹੇ ਹਾਂ।
ਸੋ ਤੁਸੀਂ ਫਿਲਮਾਂ ਵੀ ਕਰ ਰਹੇ ਹੋ, ਵੈਬ ਸੀਰੀਜ਼ ਵੀ ਪਹਿਲਾਂ ਕੀਤੀ। ਜੋ ਤੁਹਾਡਾ ਪਹਿਲਾ ਪ੍ਰੋਜੈਕਟ ਸੀਗਾ, ਕਿਉਂਕਿ ਫਾਦਰ ਸਾਹਿਬ 3 ਦਹਾਕੇ ਤੋਂ ਵੱਧ ਫਿਲਮ ਇੰਡਸਟਰੀ 'ਚ ਜੁੜੇ ਰਹੇ ਆ, ਤੁਹਾਡੀ ਜਦੋਂ ਪਹਿਲਾ ਪ੍ਰੋਜੈਕਟ ਸੀਗਾ, ਕੈਮਰੇ ਅੱਗੇ ਕੰਮ ਕਰਨਾ ਸੀ, ਸੋ ਉਹਨਾਂ ਨੇ ਕਿਹੜੀ ਚੀਜ਼ ਤੁਹਾਨੂੰ ਸਮਝਾਈ ਸੀ ਜਾਂ ਤੁਸੀਂ ਕਿਹਾ ਸੀ ਪੱਲੇ ਬੰਨ੍ਹ ਲੈ ਇਹ ਚੀਜ਼ ਕੰਮ ਕਰਨਾ ਕਿ ਹਮੇਸ਼ਾ ਯਾਦ ਰਹੂਗੀ ਤੁਹਾਨੂੰ?
ਐਜ਼ ਸੱਚ ਕੋਈ ਪਾਰਟੀਕੂਲਰ ਚੀਜ਼ ਨਹੀਂ ਹੁੰਦੀ ਸੀਗੀ। ਜਦੋਂ ਵੀ ਅਸੀਂ ਕੋਈ ਵੀ ਸੀਨ ਇਕੱਠੇ ਕਰ ਰਹੇ ਸੀਗੇ ਜਾਂ ਕੋਈ ਵੀ ਪ੍ਰੋਜੈਕਟ ਸਾਡਾ ਸ਼ੁਰੂ ਹੋਣ ਵਾਲਾ ਹੁੰਦਾ ਸੀ, ਉਦੋਂ ਹਮੇਸ਼ਾ ਇਹ ਚੀਜ਼ ਹੁੰਦੀ ਸੀਗੀ ਵੀ ਯਾਰ ਵੀ ਮਤਲਬ ਕਿਉਂਕਿ ਇੱਕ ਤਾਂ ਉਹ ਆਪ ਲਿਖਦੇ ਹੁੰਦੇ ਸੀਗੇ, ਹੈ ਨਾ, ਤਾਂ ਉਹ ਮੈਨੂੰ ਲੱਗਦਾ ਉਹ ਗੁਣ ਸ਼ਾਇਦ ਕਿਤੇ ਨਾ ਕਿਤੇ ਮੇਰੇ 'ਚ ਵੀ ਆਇਆ, ਕਿਉਂਕਿ ਕਸੂਤੀ ਡਿਗਰੀ ਵੀ ਸਾਰੇ ਜਿੰਨੇ ਪੰਚਸ ਹੁੰਦੇ ਸੀ, ਹੋਰ ਚੀਜ਼ਾਂ ਰੀਰਾਈਟਿੰਗ, ਮੈਨੂੰ ਲੱਗਦਾ ਉਹ ਅਸੀਂ ਆਲਮੋਸਟ ਹਰ ਪ੍ਰੋਜੈਕਟ 'ਚ ਹੀ ਆਪਣੇ ਵੱਲੋਂ ਟਰਾਈ ਦਿੰਦੇ ਹਾਂ, ਰੱਖਣਾ ਨਾ ਰੱਖਣਾ ਉਹ ਮੇਕਰਸ ਦੇ ਉੱਤੇ ਹੁੰਦਾ ਜੀ, ਇੰਪਰੋਵਾਈਜ਼ੇਸ਼ਨਸ ਹੋ ਗਈਆਂ।
ਇੰਪਰੋਵਾਈਜ਼ੇਸ਼ਨ ਕਰਨੀ।
ਬਟ ਮੇਨ ਜਿਹੜੀਆਂ ਚੀਜ਼ਾਂ ਹੁੰਦੀਆਂ ਸੀ ਉਹ ਟਾਈਮਿੰਗ ਦਾ ਧਿਆਨ ਕੀ ਹੁੰਦਾ ਸੀਗਾ, ਹੈ ਨਾ, dialogue delivery, way of delivery ਕਿੱਦਾਂ ਹੋਣੀ ਚਾਹੀਦੀ ਆ, ਜਾਂ ਤੁਸੀਂ ਪੰਚ ਨੂੰ ਕਿਸ ਵੇ ਦੇ ਵਿੱਚ ਜਾਂ ਕਿਸ ਲਹਿਜ਼ੇ ਨਾਲ ਡਿਲੀਵਰ ਕਰਨਾ ਹੈ ਨਾ। ਫਿਰ ਪਲੱਸ ਤੁਹਾਡੀ ਪ੍ਰੋਨੰਸੀਏਸ਼ਨ ਕਰੈਕਟ ਹੋਣੀ ਚਾਹੀਦੀ ਹੈ। ਜੇ ਤੁਸੀਂ ਪੰਜਾਬੀ ਦਾ ਕੋਈ ਵੀ ਵਰਡ ਬੋਲ ਰਹੇ ਹੋ, ਜੇ ਤੁਹਾਡਾ ਕਰੈਕਟਰ ਮਾਲਵੇ ਵੱਲ ਦਾ ਜਾਂ ਮਾਝੇ ਵੱਲ ਦਾ ਜਾਂ ਦੁਆਬੇ ਵੱਲ ਦਾ, ਤਾਂ ਉਸ ਰੀਜਨ ਦੇ ਅਕੋਰਡਿੰਗਲੀ ਤੁਹਾਡੀ ਪ੍ਰੋਨੰਸੀਏਸ਼ਨ ਬਿਲਕੁਲ ਕਰੈਕਟ ਹੋਣੀ ਚਾਹੀਦੀ ਹੈ। ਸੋ ਇੱਦਾਂ ਦੀਆਂ ਚੀਜ਼ਾਂ ਮੈਂ ਹੁਣ ਤੱਕ ਉਹਨਾਂ ਕੋਲੋਂ ਸਿੱਖਦਾ ਆਇਆ ਜੀ।
ਓਕੇ, ਸੋ ਤੁਸੀਂ ਕਿਹਾ ਕਿ ਬਹੁਤ ਕੁਝ ਸਿੱਖਣ ਨੂੰ ਮਿਲਦਾ, ਪਰ ਲੰਬਾ ਅਰਸਾ ਉਹਨਾਂ ਨੇ ਫਿਲਮ ਇੰਡਸਟਰੀ ਦੇ ਵਿੱਚ ਕੰਮ ਕੀਤਾ, ਤੁਸੀਂ ਇਕੱਠੇ ਵੀ ਕੰਮ ਕੀਤਾ। ਸੋ ਕੁਝ ਫਿਲਮਾਂ ਆਉਣ ਵਾਲੀਆਂ ਸੀਗੀਆਂ ਜਿਸ 'ਚ ਤੁਸੀਂ ਇਕੱਠੇ ਦੇਖਣ ਨੂੰ ਮਿਲਣਾ ਸੀ, ਪਰ ਉਹਨਾਂ ਨੇ ਮਤਲਬ ਬਿਮਾਰ ਰਹਿਣ ਦੇ ਚੱਲਦੇ ਉਹ ਛੱਡ ਦਿੱਤੀਆਂ।
ਹਾਂਜੀ, ਇੱਕ ਦੋ ਫਿਲਮਾਂ ਸੀਗੀਆਂ ਜੀ ਅੱਗੇ ਪਲੈਨਡ ਵੀ ਸੀਗੀਆਂ, ਬਟ ਉਹ ਤਾਂ ਯਾਦਾਂ ਹੀ ਬਣ ਕੇ ਰਹਿ ਗਈਆਂ ਜੀ। ਬਟ ਬਹੁਤ ਜਲਦੀ ਮੈਂ ਮਤਲਬ ਕੁਛ ਨਾ ਕੁਛ ਤਾਂ ਪਲੈਨ ਕਰਾਂਗੇ, ਕਿਉਂਕਿ ਤਾਂ ਉਮਰ ਜਿਉਂਦਾ ਉਹਨਾਂ ਨੂੰ ਮੈਂ ਰੱਖਣਾ, ਉਹ ਵੈਸੇ ਵੀ ਰਹਿਣਾ ਹੀ ਆ ਉਹਨਾਂ ਨੇ, ਬਟ ਆਪਣੇ ਵੱਲੋਂ ਮੈਂ ਟਰਾਈ ਕਰਦਾ ਰਹੂੰਗਾ ਕੁਛ ਨਾ ਕੁਛ, ਕਿਉਂਕਿ ਬਹੁਤ ਚੀਜ਼ਾਂ ਹਜੇ ਦਿਮਾਗ 'ਚ ਚੱਲ ਰਹੀਆਂ। ਜਦੋਂ ਮੈਚਿਓਰ ਹੋਈਆਂ ਤਾਂ ਡੈਫੀਨੇਟਲੀ ਆਪਾਂ ਇੱਕ ਕਾਨਫਰੰਸ ਕਰਕੇ ਤੇ ਉਹ ਚੀਜ਼ਾਂ ਦੱਸਾਂਗੇ ਜੀ।
ਸੋ ਮੇਰਾ ਆਖਰੀ ਸਵਾਲ ਹੈ, ਤੁਸੀਂ ਉਹਨਾਂ ਦੇ ਜਦੋਂ ਪਾਠ ਦਾ ਭੋਗ ਸੀਗਾ, ਤੁਸੀਂ ਕਿਹਾ ਸੀਗਾ ਕਿ ਮੇਰੇ ਪਿਓ ਨੇ ਆਹ ਕੁਝ ਖੱਟਿਆ। ਸੋ ਇੰਨੇ ਲੋਕਾਂ ਦਾ ਪਿਆਰ, ਠੀਕ ਹੈ, ਮਿਲਦਾ, ਇੰਨੇ ਅਰਸਾ ਕੰਮ ਕਰਨਾ, ਸੋ ਉਹਨਾਂ ਦੇ ਕਿਹਾ ਜਾਂਦਾ ਕਿ ਕੰਮ ਦੇ ਨਾਲ ਨਾਲ ਸੁਭਾਅ ਦਾ ਵੀ ਬੜੇ ਕਮਾਲ ਦੇ ਮਾਲਕ ਸੀਗੇ। ਸੋ ਅਤੇ ਤੁਸੀਂ ਹੁਣ ਕੀ ਕਹੋਗੇ ਕਿ ਜਦੋਂ ਇੰਨੇ ਲੋਕ ਉਹਨਾਂ ਨੂੰ ਹਜੇ ਵੀ ਮਤਲਬ ਚਾਹੁੰਦੇ ਨੇ, ਸਾਡੇ ਦਿਲਾਂ ਦੇ ਵਿੱਚ ਉਹਨਾਂ ਦਾ ਕੰਮ ਹਮੇਸ਼ਾ ਮੌਜੂਦ ਰਹੂਗਾ, ਸੋ ਤੁਸੀਂ ਕੀ ਕਹੋਗੇ?
ਦੇਖੋ, ਉਹ ਤਾਂ ਕਿਉਂਕਿ ਮੈਨੂੰ ਐਜ਼ ਐਨ ਐਕਟਰ ਤਾਂ ਜਿੱਦਾਂ ਉਹ ਸੀਗੇ, ਉਹ ਤਾਂ ਸੀਗੇ ਹੀ ਆ, ਉਹ ਤਾਂ ਦੁਨੀਆ ਜਾਣਦੀ ਹੈ। ਜਿੱਦਾਂ ਕਿਉਂਕਿ ਮੇਰੇ ਸ਼ੁਰੂ ਤੋਂ ਆਈਡਲ ਰਹੇ ਨੇ, ਜਿੱਦਾਂ ਦੇ ਉਹ ਇਨਸਾਨ ਸੀ, ਉਹ ਉੱਦਾਂ ਬਣਨਾ ਨਾ, ਉਹ ਉੱਦਾਂ ਚੀਜ਼ਾਂ ਨੂੰ ਬੈਲੈਂਸ ਰੱਖਣਾ, ਉਹ ਮੈਨੂੰ ਲੱਗਦਾ ਬਹੁਤ ਜ਼ਿਆਦਾ ਟਫ ਆ ਅਤੇ ਮੈਨੂੰ ਨਹੀਂ ਪਤਾ ਉਹ ਕਿਵੇਂ ਕਰਕੇ ਗਏ ਨੇ। ਬਟ ਉਮੀਦ ਇਹੀ ਹੈ ਜੀ ਕਿ ਉਹਨਾਂ ਦੇ ਨਕਸ਼ੇ ਕਦਮਾਂ ਦੇ ਉੱਤੇ ਤੁਰਦੇ ਰਹੀਏ ਅਤੇ 2% ਵੀ ਉਹਨਾਂ ਦਾ ਆਪਣੇ 'ਚ ਲੈ ਆ ਸਕੀਏ ਤਾਂ ਮੈਨੂੰ ਲੱਗਦਾ ਬਹੁਤ ਵੱਡੀ ਅਚੀਵਮੈਂਟ ਹੋਊਗੀ ਜੀ।
ਸੋ ਮਤਲਬ ਜਦੋਂ ਫਿਲਮ ਰਿਲੀਜ਼ ਹੋਏਗੀ ਪ੍ਰੀਮੀਅਰ ਤੇ, ਉਹਨਾਂ ਦੀ ਵੀ ਇੱਛਾ ਹੋਊਗੀ ਕਿ ਮੈਂ ਵੀ ਆਵਾਂ, ਤੇ ਕਿਤੇ ਨਾ ਕਿਤੇ ਨਾਲ ਦੀ ਸੀਟ ਤੇ ਤੁਸੀਂ ਮਿਸ ਕਰੋਗੇ ਉਹਨਾਂ ਨੂੰ ਜ਼ਰੂਰ।
ਜੀ। ਡੈਫੀਨੇਟਲੀ ਜੀ, ਉਹ ਤਾਂ ਮੇਰੇ ਨਾਲ ਹੀ ਨੇ ਜੀ, ਅੱਜ ਵੀ ਉਹ ਨਾਲ ਹੀ ਆਏ ਨੇ ਮੇਰੇ। ਸੋ ਉਹ ਹਮੇਸ਼ਾ ਮੇਰੇ ਅੰਦਰ ਨੇ ਅਤੇ ਆਪਣਾ ਆਸ਼ੀਰਵਾਦ ਦੇਣ ਲਈ ਹਮੇਸ਼ਾ ਉਹ ਮੇਰੇ ਨਾਲ ਹੀ ਪ੍ਰੈਜ਼ੈਂਟ ਰਹਿਣਗੇ ਜੀ।
Thank you so much Pukhraj Bhai, best of luck, ਤੁਹਾਡੀ ਮੂਵੀ ਸੁਪਰ ਡੁਪਰ ਹਿੱਟ।
26 ਤਰੀਕ ਨੂੰ ਜੀ, 26 ਤਰੀਕ ਨੂੰ ਸਾਡੀ ਫਿਲਮ, ਇੱਕ ਵਾਰੀ ਫੇਰ ਮੈਂ ਦੱਸਦਾ ਜੀ, CHALO BULAAVA AAYA HAI। Please ਸਾਰੇ ਜਣੇ ਦੇਖਣ ਜ਼ਰੂਰ ਪਹੁੰਚੋ। ਇੱਕ ਬਹੁਤ ਹੀ ਆਸਥਾ ਨਾਲ ਅਤੇ ਬਹੁਤ ਹੀ ਆਪਣੀਆਂ ਭਾਵਨਾਵਾਂ ਦੇ ਨਾਲ ਅਸੀਂ ਇਹ ਫਿਲਮ ਬਣਾਈ ਹੈ। ਪਲੀਜ਼ ਸਾਰੇ ਜਣੇ ਜਾ ਕੇ 26 ਤਰੀਕ ਨੂੰ ਸਿਨੇਮਾ ਘਰਾਂ ਦੇ ਵਿੱਚ ਜ਼ਰੂਰ ਦੇਖੋ CHALO BULAAVA AAYA HAI। Thank you very much ਜੀ, thank.
ਸੋ ਇਹ ਸਨ ਸਾਡੇ ਨਾਲ PUKHRAJ BHALLA, ਜਿਨ੍ਹਾਂ ਦੀ ਮੂਵੀ ਆ ਰਹੀ ਹੈ CHALO BULAAVA AAYA, ਜੋ 26 ਤਰੀਕ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਸੋ ਤੁਸੀਂ ਦੇਖ ਰਹੇ ਸੀ Daily Post Punjab Haryana Himachal.